ਸਿੰਘ ਬਾਦਲ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਇਹ ਫੈਸਲਾ ਕੀਤਾ ਗਿਆ ਸੀ ਕਿ ਜਿੱਥੇ ਹੜ੍ਹ ਆਏ ਹੈ, ਉੱਥੇ ਚਾਰਾ, ਤੂੜੀ, ਹੋਰ ਕਿਸੇ ਚੀਜ਼ ਦੀ ਜ਼ਰੂਰਤ ਹੈ ਤੇ ਸ਼੍ਰੋਮਣੀ ਅਕਾਲੀ ਦਲ ਲੋੜਵੰਦਾਂ ਨੂੰ ਉੱਥੇ ਪਹੁੰਚਾਏਗਾ। ਅੱਜ ਪ੍ਰਧਾਨ ਜੀ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ 1000 ਕੁਇੰਟਲ ਚਾਰਾ ਜਿਹੜਾ ਭੇਜਿਆ ਤੇ ਸਾਡੇ ਮੇਰੇ ਖਿਆਲ 17-18 ਪਿੰਡ ਹੈ ਜਿਹੜੇ ਇਫੈਕਟਿਵ ਹੈ, ਜਿਨ੍ਹਾਂ 'ਚ 2500 ਏਕੜ ਜ਼ਮੀਨ ਜਿਹੜੀ ਹੈ ਬਹੁਤ ਖਰਾਬ ਹੋ ਗਈ ਹੈ ਤੇ ਜਿਹਦੇ 'ਚ ਖਰਾਬਾ, ਇੱਕ ਦਾਣਾ ਵੀ ਨਹੀਂ ਬਚਿਆ ਇਹਨਾਂ ਨੂੰ। ਤੇ ਇਹ ਜਿੰਨੀ ਮਦਦ ਹੋ ਸਕੀ ਹੈ, ਸ਼੍ਰੋਮਣੀ ਅਕਾਲੀ ਦਲ ਨੇ ਆਪਦੇ ਹੜ੍ਹ ਪੀੜਤਾਂ ਵਾਸਤੇ ਇਹ ਚਾਰਾ ਭੇਜਿਆ, ਤੂੜੀ ਵੀ ਭੇਜੀ ਹੈ ਤੇ ਹੋਰ ਵੀ ਜੇ ਬਿਜਾਈ ਲਈ ਦਾਣੇ, ਬੀਜ ਦੀ ਲੋੜ ਹੋਏਗੀ ਤੇ ਬੀਜ ਵੀ ਭੇਜਾਂਗੇ। ਤੇ ਮੈਂ ਸਾਰਿਆਂ ਦਾ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹਾ ਲੀਡਰਸ਼ਿਪ ਦਾ, ਮੈਂਬਰ ਸਾਹਿਬਾਨਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦੇ ਸਾਰੇ ਦੇ ਸੰਯੋਗ ਦੇ ਨਾਲ ਅਸੀਂ ਆਪਦੇ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਸੇਵਾ ਕਰ ਸਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।